ਖੇਤਰੀ ਪਾਰਟੀ ਵਾਲਾ ਗਾ, ਜਿਹੜੀ ਆਪਾਂ ਗੱਲ ਲਈ ਮੁੱਖ ਅੱਜ ਬੈਠੇ ਆ ਜਾਂ ਮੁੱਖ ਗੱਲ ਚੱਲ ਰਹੀ ਹੈ, ਤੁਸੀਂ ਉਸ ਦੇ ਵਿੱਚ ਕੋਈ ਭੂਮਿਕਾ ਨਿਭਾ ਰਹੇ ਹੋ ਜਾਂ ਕੋਈ ਗੱਲਬਾਤ ਸੰਵਾਦ ਦੇ ਰੂਪ ਦੇ ਵਿੱਚ ਤੁਹਾਨੂੰ ਲੱਗਦਾ ਵੀ ਤੁਸੀਂ ਜੇ ਇੱਕ ਪਹਿਲ ਕਦਮੀ ਕਰ ਸਕੋ ਕੁਝ ਲੋਕਾਂ ਨੂੰ ਇਕੱਠੇ ਕਰਨ?
ਅਸੀਂ ਪਿਛਲੇ 2-3 ਸਾਲ ਤੋਂ ਇਸ ਯਤਨ 'ਚ ਹੈਗੇ ਹਾਂ ਕਿ ਸਿੱਖਾਂ ਦਾ ਜਿਹੜਾ ਅੰਦਰੂਨੀ ਪ੍ਰਬੰਧ ਹੈ ਪੋਲਿਟਿਕਸ ਦਾ, ਉਹ ਸੂਤਰਧਾਰ ਹੋਏ, ਉਹ ਸਹੀ ਹੋਏ। ਕਿਉਂਕਿ ਸਾਨੂੰ ਇਹ ਲੱਗ ਰਿਹਾ ਕਿ ਜਿਹੜੀ ਬਾਹਰੀ ਹਾਲਾਤ ਨੇ, ਚਾਹੇ ਇੰਡੀਆ ਲੈਵਲ ਦੇ ਨੇ, ਚਾਹੇ ਇੰਟਰਨੈਸ਼ਨਲ ਲੈਵਲ ਦੇ ਨੇ, ਉਹ ਬਹੁਤ ਸਿੱਖ ਪੱਖੀ ਹੁੰਦੇ ਜਾ ਰਹੇ ਨੇ। ਉਹ ਹੋਰ ਵੀ ਹੋਣਗੇ ਜਿੰਨੇ ਜ਼ਿਆਦੇ ਤਣਾਅ ਵਧਣਗੇ। ਸੋ ਅੰਦਰੂਨੀ ਤੌਰ ਦੇ ਉੱਤੇ ਜਿੱਥੇ ਗੱਲ ਹੈਗੀ ਕਿ ਮੈਂ ਸਮਝਦਾ ਵੀ ਸਿੱਖਾਂ ਦੇ ਸਾਰੇ ਮਸਲੇ ਨੂੰ, ਪੋਲੀਟੀਕਲ ਨੂੰ ਦੇਖਣਾ ਹੋਵੇ ਤਾਂ ਚਾਰ ਪੱਧਰ ਬਣਦੇ ਨੇ। ਇੱਕ ਤਾਂ ਲੀਡਰਸ਼ਿਪ ਦਾ ਪੱਧਰ ਹੈ, ਜਿਹੜਾ ਸਭ ਤੋਂ ਵੱਧ ਵਿਚਾਰਿਆ ਜਾਂਦਾ ਤੇ ਜਿਹਤੇ ਸਭ ਤੋਂ ਵੱਧ ਕਿਹਾ ਬੋਲਿਆ ਜਾਂਦਾ। ਲੀਡਰਾਂ ਦੇ ਪਰਸਨਲ ਗੁਣ ਔਗਣ ਵਿਚਾਰੇ ਜਾਂਦੇ, ਪ੍ਰਚਾਰੇ ਜਾਂਦੇ ਆ। ਉਹ ਠੀਕ ਹੈ, ਆਪਣੀ ਜਗ੍ਹਾ ਨੇ, ਉਹ ਵਿਚਾਰੇ ਵੀ ਜਾਣੇ ਚਾਹੀਦੇ ਨੇ, ਪਰ ਸਾਨੂੰ ਇਹ ਲੱਗਦਾ ਵੀ ਇਕੱਲਾ ਲੀਡਰਸ਼ਿਪ ਬਦਲਣ ਜਾਂ ਉਹਨੂੰ ਠੀਕ ਕਰਨ ਦਾ ਮਸਲਾ ਨਹੀਂ ਹੈ। ਤੁਸੀਂ ਖੇਤਰੀ ਪਾਰਟੀ ਦੇ ਤੌਰ ਤੇ ਕਿਸ ਆਈਡੀਏ ਤੇ ਵੋਟ ਪੋਲਿਟਿਕਸ ਕਰਨੀ, ਉਸ ਤੋਂ ਅੱਗੇ ਤੁਹਾਡਾ ਪਾਰਟੀ ਦਾ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਸਟਰਕਚਰ ਕਿਸ ਤਰ੍ਹਾਂ ਦਾ ਹੋਵੇ, ਪਾਵਰ ਕਿੱਥੇ ਹੈ ਪਾਰਟੀ 'ਚ। ਤੇ ਤੀਜਾ, ਪਾਰਟੀ ਆਪਣੇ ਆਪ ਦੇ ਵਿੱਚ ਇੱਕ ਸ਼ੈ ਆ, ਉਹ ਕਿਸੇ ਇੱਕ ਪੂਰੇ ਪ੍ਰਬੰਧ ਦੇ ਵਿੱਚ ਚੱਲ ਰਹੀ ਆ। ਪੂਰਾ ਜਿਹੜਾ ਸਿੱਖ ਪੋਲੀਟੀਕਲ ਸਿਸਟਮ ਹੈ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਧੁਰੇ ਦੇ ਤੌਰ ਤੇ ਆਪਣੇ ਆਪ 'ਚ ਹੈ, ਗੁਰਦੁਆਰਾ ਪ੍ਰਬੰਧ ਸਿੱਖਾਂ ਦਾ ਵੱਖ-ਵੱਖ ਜਗ੍ਹਾ, ਉਹਦੀ ਆਪਣੀ ਇੱਕ ਤਾਕਤ ਹੈ, ਜਿਹੜੀ ਸਿੱਖਾਂ ਦੀ ਖਾਲਸਾ ਰਾਜ ਸਿਰਜਣਾ ਦੀ ਇੱਕ ਲਹਿਰ ਸਦਾ ਕਿਸੇ ਨਾ ਕਿਸੇ ਰੂਪ ਚੱਲਦੀ ਰਹਿੰਦੀ, ਉਹਦੇ ਹੀ ਆਪਣਾ ਇੱਕ ਵਜੂਦ ਹੈ, ਤੇ ਉਹਦੇ ਵਿੱਚ ਆ ਕੇ ਚੌਥਾ ਹਿੱਸਾ ਇੱਕ ਖੇਤਰੀ ਪਾਰਟੀ ਬਣਦੀ। ਤਾਂ ਇਸ ਪੂਰੇ ਪ੍ਰਬੰਧ ਦੇ ਵਿੱਚ ਉਹਦੀ ਜਗ੍ਹਾ ਕਿੱਥੇ ਕੁ ਬਣ ਰਹੀ ਹੈ, ਇਹ ਤੈਅ ਕਰਨਾ ਪੈਣਾ। ਉਹਦਾ ਸਟਰਕਚਰ 'ਚ ਪਾਵਰ ਕਿੱਥੇ ਹੋਵੇ ਤੇ ਮੁੱਦੇ ਕਿਹੜੇ ਹੋਣ। ਜੇ ਇਹ ਤਿੰਨ ਚਾਰ ਚੀਜ਼ਾਂ ਡਿਸਾਈਡ ਕਰੋਗੇ ਤਾਂ ਉਹਦੇ ਹਿਸਾਬ ਨਾਲ ਲੀਡਰਸ਼ਿਪ ਡਿਸਾਈਡ ਹੋਣੀ ਹੈ। ਅਸੀਂ ਉਲਟਾ ਕਰ ਰਹੇ ਹਾਂ, ਲੀਡਰ ਪਹਿਲਾਂ ਡਿਸਾਈਡ ਕਰ ਰਹੇ ਹਾਂ, ਜਿਹੜੀਆਂ ਬਾਅਦ ਵਾਲੀਆਂ ਚੀਜ਼ਾਂ ਨੇ ਉਹ ਡਿਸਕਸ ਹੀ ਨਹੀਂ ਹੋ ਰਹੀਆਂ।